ਰਿਟਾਇਰਡ ਪੈਨਸ਼ਨਰ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਦੀ ਮਹੀਨਾਵਾਰ ਮੀਟਿੰਗ ਹੋਈ। ਇਹ ਮੀਟਿੰਗ ਪ੍ਰਧਾਨ ਵਿਜੇ ਤਨੇਜਾ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਅਤੇ ਆਪਣੇ-ਆਪਣੇ ਵਿਚਾਰ ਰੱਖਦਿਆਂ ਹੋਇਆਂ ਇਸ ਮੀਟਿੰਗ ਦੀ ਕਾਰਵਾਈ ਨੂੰ ਪੂਰਾ ਕੀਤਾ। ਜਾਣਕਾਰੀ ਅਨੁਸਾਰ ਅੱਜ ਦੀ ਮੀਟਿੰਗ ਵਿੱਚ ਪ੍ਰਧਾਨ ਵਿਜੇ ਤਨੇਜਾ ਵੱਲੋਂ ਮੌਜੂਦਾ ਕਾਰਜ ਸਾਧਕ ਅਫਸਰ ਅਵਤਾਰ ਸੇਖੜੀ ਵੱਲੋਂ ਮੀਟਿੰਗ ਹਾਲ ਨਾ ਦਿੱਤੇ ਜਾਣ ਤੇ ਜਾਂਚ ਕਰਵਾਉਣ ਦੀ ਮੰਗ ਕੀਤੀ। ਉਨ੍ਹਾਂ ਨੇ ਅੱਗੇ ਜਾਣਕਾਰੀ ਦਿੰਦੇ ਕਿਹਾ ਕਿ ਆਖਿਰ ਅਸੀਂ ਵੀ ਇਸੀ ਨਗਰ ਕੌਂਸਲ ਦੇ ਮੁਲਾਜ਼ਮ ਰਹਿ ਚੁੱਕੇ ਹਾਂ ਤੇ ਇੱਥੋਂ ਹੀ ਪੈਨਸ਼ਨ ਲੈ ਰਹੇ ਹਾਂ, ਪਰ ਸਾਡੇ ਨਾਲ ਮੌਜੂਦਾ ਸਮੇਂ ਵਿੱਚ ਪੱਖਪਾਤ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਇੱਕ ਮੈਂ ਲੀਗਲ ਨੋਟਿਸ ਦਿੱਤਾ ਸੀਗਾ ਸੀਵਰੇਜ ਬੋਰਡ ਦੇ ਮੁਲਾਜ਼ਮਾਂ ਦਾ ਕਿ ਨੋਸ਼ਨਲ ਪ੍ਰਮੋਸ਼ਨ ਉਹਦਾ ਹਾਊਸ ਨੇ ਦੇਖਣਾ, ਗਵਰਨਮੈਂਟ ਨੇ ਦੇਣਾ, ਦੇਣੀ ਨਹੀਂ ਦੇਣੀ, ਬਾਅਦ ਦੀ ਗੱਲ ਹੈ।
ਨਿਗਮ ਇੱਧਰ ਆ ਜਾਓ, ਅੱਗੇ ਆ ਜਾਓ।
ਨਹੀਂ,
ਜਿਹੜਾ ਤੁਸੀਂ ਕਹਿ ਰਹੇ ਹੋ ਸਰ, ਮੇਰੇ ਕੋਲ ਹਜੇ ਤੱਕ ਉਹ ਲੈਟਰ ਨਹੀਂ ਆਈ।
ਕਿਹੜੀ?
ਜਿਹੜੀ ਜਿਸ ਹਾਂ।
ਡਾਇਰੈਕਟਰ ਸਾਹਿਬ ਵਾਲੀ? ਡਾਇਰੈਕਟਰ ਸਾਹਿਬ ਲੈਟਰ ਨਾ ਤੁਹਾਡੇ ਕੋਲ, ਡਾਇਰੈਕਟਰ ਸਾਹਿਬ ਵਾਲੀ?
ਮੇਰੇ ਕੋਲ ਨਹੀਂ ਸਰ ਉਹ ਆਈ।
ਉਹ ਚਲੋ ਉਹ ਤਾਂ ਮੈਂ ਦੇ ਦਿਆਂਗਾ।
ਨਹੀਂ, ਜੇ ਤੁਸੀਂ ਪਹਿਲੇ ਇੱਕ ਜਵਾਬ ਭੇਜਿਆ।
ਮੇਰੀ ਗੱਲ
ਪਹਿਲਾਂ ਵਾਲਾ ਤਾਂ ਪਿਛਲੇ ਸਾਲ ਦੀ ਗੱਲ ਆਪਣੀ
ਨਹੀਂ ਨਹੀਂ, ਜੇ ਤੁਸੀਂ ਜਵਾਬ ਭੇਜਿਆ ਐਲਏ ਨੇ ਕਿ ਮੇਰੀ
ਦੀ ਗੱਲਾਂ ਹੋਣ, ਤੁਸੀਂ ਠੀਕ ਹੋ, ਵਿਰੋਧ ਕਰੋ ਡਿਪਾਰਟਮੈਂਟ ਦਾ, ਤੁਸੀਂ ਨਮਕ ਖਾ ਰਹੇ ਹੋ, ਤਨਖਾਹ ਲੈ ਰਹੇ ਹੋ, ਗਵਰਨਮੈਂਟ ਦੇ ਜਿਹੜੀ ਤੁਸੀਂ ਰਹਿਨੁਮਾਈ ਕਰਨੀ ਹੈ, ਪਰ ਮੁਲਾਜ਼ਮਾਂ ਨੂੰ ਇੱਥੇ ਤੇ ਕਮੇਟੀ ਦੇ ਮੁਲਾਜ਼ਮ ਹੀ ਨਾ ਬਣਨਾ।
ਸਰ, ਇਹ ਚੀਜ਼ ਤਾਂ ਮੈਂ ਉਹਨਾਂ ਨੂੰ ਪਹਿਲਾਂ ਵੀ ਕਹੀ ਸੀ ਕਿ ਐਡਵੋਕੇਟ ਐਵੇਂ ਲਿਖ ਨਹੀਂ ਸਕਦਾ।
ਕਿਉਂ ਲਿਖਿਆ ਐਲਏ ਨੇ?
ਪਤਾ ਨਹੀਂ ਸਰ, ਮੇਰੇ ਕੋਲ ਆਵੇ, ਤੁਸੀਂ ਮੈਨੂੰ ਦੱਸਣ ਆਏ ਸੀ ਕਿ ਐਲਏ ਨੇ ਫੇਰ ਲਿਖਤਾ।
ਨਹੀਂ, ਨਹੀਂ।
ਮੈਂ ਕਿਹਾ ਮੇਰੇ ਕੋਲ ਆਉਣ ਦੋ ਮੈਂ।
ਹਾਂ।
ਹਾਂਜੀ ਸਰ, ਅੱਜ ਆਪਣਾ ਜਿਹੜਾ ਇਹ ਮੀਟਿੰਗ ਰੱਖੀ ਹੈ ਮਹੀਨਾਵਾਰ, ਇਹਦੇ ਬਾਰੇ ਜਾਣਕਾਰੀ ਦਿਓ।
ਮਾਈਸੈਲਫ ਗੁਰਦੀਪ ਸਿੰਘ ਭੋਗੋਵਾਲ ਐਡਵੋਕੇਟ। ਅੱਜ ਸਾਡੀ ਮੁਲਾਜ਼ਮ ਜਥੇਬੰਦੀ ਦੀ ਮੰਥਲੀ ਮੀਟਿੰਗ ਹੋਈ ਹੈ। ਇਹਦੇ ਵਿੱਚ ਜਿਹੜਾ ਮੇਨ ਮੁੱਦਾ ਹੈ, ਜਿਹੜੇ 1/1/16 ਤੋਂ ਪੇ ਰਿਵਾਈਜ਼ ਹੋਈ ਹੈ ਨਵੇਂ ਸਕੇਲ ਨਾਲ, ਉਹਦੇ ਵਿੱਚ ਪੈਨਸ਼ਨ ਬੈਨੀਫਿਟ ਮਿਲ ਗਏ, ਪਰ ਐਲਟੀਸੀ ਦਾ ਜਿਹੜਾ ਡਿਫਰੈਂਸ ਹੈ, ਉਹ ਅਜੇ ਮਿਊਨਿਸਪਲ ਕੌਂਸਲ ਰਾਜਪੁਰਾ ਨੇ ਨਹੀਂ ਦਿੱਤਾ। ਹੁਣ ਉਹਨਾਂ ਨਾਲ ਅਸੀਂ ਤਾਲਮੇਲ ਕਰ ਰਹੇ ਹਾਂ ਤਾਂ ਕਿ ਉਹ ਐਜ਼ ਪਰ ਲਾਅ ਇਹ ਵੀ ਸਾਨੂੰ ਡਿਫਰੈਂਸ ਦਵੇ ਐਲਟੀਸੀ ਦਾ। ਦੂਜੀ ਗੱਲ ਇਹ ਹੈ ਕਿ ਇੱਕ ਨੋਸ਼ਨਲ ਪ੍ਰਮੋਸ਼ਨ ਬਾਰੇ ਸੀਵਰੇਜ ਬੋਰਡ ਦੇ ਮੁਲਾਜ਼ਮਾਂ ਨੇ ਮੇਰੇ ਤੋਂ ਲੀਗਲ ਨੋਟਿਸ ਦਵਾਇਆ ਸੀਗਾ, ਪਿਛਲੇ ਸਾਲ ਦਵਾਇਆ ਸੀ, ਹੁਣ ਫਿਰ ਦਵਾਇਆ। ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਮਿਊਨਿਸਪਲ ਜਿਹੜੇ ਹੈ ਅਥਾਰਟੀ ਹੈ ਮਿਊਨਿਸਪਲ ਕੌਂਸਲ ਦੀ, ਉਹ ਸੀਵਰੇਜ ਬੋਰਡ ਦੇ ਮੁਲਾਜ਼ਮਾਂ ਨੂੰ ਆਪਣੇ ਮੁਲਾਜ਼ਮ ਹੀ ਨਹੀਂ ਮੰਨ ਰਹੀ, ਜਦ ਕਿ ਸਾਡਾ ਪੰਜਾਬ ਮਿਊਨਿਸਪਲ ਐਕਟ 1911 ਸਾਰਿਆਂ ਤੇ ਲਾਗੂ ਹੈ। ਸਾਡੀ ਅਪੁਆਇੰਟਿੰਗ ਅਥਾਰਟੀ ਸੀਵਰੇਜ ਬੋਰਡ ਵਾਲਿਆਂ ਦੀ ਮਿਊਨਿਸਪਲ ਕੌਂਸਲ ਹੈ ਤੇ ਉਹ ਇਹਨਾਂ ਨੂੰ ਮੁਲਾਜ਼ਮ ਹੀ ਨਹੀਂ ਮੰਨ ਰਹੇ। ਬੜੀ ਹਾਸੋਹੀਣੀ ਗੱਲ ਹੈ। ਉਹਦੇ ਬਾਰੇ ਅਸੀਂ ਹੁਣ ਫਾਈਟ ਕਰਾਂਗੇ ਹਾਈ ਕੋਰਟ 'ਚ, ਇਹਦੇ ਬਾਰੇ ਜਿਹੜੀ ਹੈ ਰਿਟ ਪਾਉਣ ਦੀ ਤਿਆਰੀ ਹੋ ਰਹੀ ਹੈ। ਸਾਡੇ ਕੈਲੰਡਰ ਛਪਾ ਰਹੇ ਹਾਂ, ਨਵੇਂ ਸਾਲ ਵਾਸਤੇ, 2026 ਵਾਸਤੇ।
26 2026।
ਉਹਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਸਪੈਸ਼ਲ ਇੱਕ ਕੈਲੰਡਰ ਰਿਲੀਜ਼ ਕੀਤਾ ਜਾਏਗਾ ਅਗਲੀ ਮੀਟਿੰਗ ਲਈ।
ਰਿਲੀਜ਼ ਕੀਤਾ ਜਾਏਗਾ ਅਗਲੀ ਮੀਟਿੰਗ।
Thank you, okay.
ਜੀ ਪ੍ਰਧਾਨ ਜੀ, ਅੱਜ ਜਿਹੜੀ ਇੱਥੇ ਤੁਸੀਂ ਮੀਟਿੰਗ ਕਰੀ ਹੈ ਮਹੀਨਾਵਾਰ, ਇਹਦੇ ਬਾਰੇ ਦੱਸੋ।
ਵਿਜੇ ਕੁਮਾਰ ਤਨੇਜਾ, ਰਿਟਾਇਰ ਕਰਮਚਾਰੀ ਯੂਨੀਅਨ ਪ੍ਰੈਜ਼ੀਡੈਂਟ, ਰਜਿਸਟਰਡ ਯੂਨੀਅਨ ਰਾਜਪੁਰਾ। ਸਾਡੀ ਜਿਹੜੀ ਬਾਡੀ ਹੈ ਰਜਿਸਟਰਡ ਹੈ। ਅਸੀਂ ਹਰ ਵਾਰੀ ਮੰਥਲੀ ਮੀਟਿੰਗ ਕਰਦੇ ਹਾਂ। ਕੁਝ ਦੋ ਤਿੰਨ ਸਾਡੀਆਂ ਦੋ ਮੈਂਬਰ ਨਵੇਂ ਸਾਡੇ ਸ਼ਾਮਲ ਹੋਏ ਆ ਅੱਜ। ਇੱਕ ਸੁਨਾਖ ਚੰਦ, ਇੱਕ ਇਹਨਾਂ ਸਾਡੀ ਵੱਡੀ ਭੈਣ ਹੋਈ ਹੈ। ਅਸੀਂ ਉਹਨਾਂ ਨੂੰ ਮੈਂਬਰ ਬਣਾ ਕੇ ਉਹਨਾਂ ਦੇ ਦੁੱਖ ਸੁੱਖ ਦੀ ਜੋ ਵੀ ਕਹਾਣੀਆਂ ਸੁਣ ਕੇ ਅਸੀਂ ਉਹ ਕੰਮ ਕਰਾਵਾਂਗੇ। ਤੇ ਅਸੀਂ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਬਾਕੀ ਸਰਕਾਰਾਂ ਹਰਿਆਣਾ, ਪੰਜਾਬ, ਹਿਮਾਚਲ ਸਾਰੇ ਦੇ ਰਹੇ ਆ 58% ਹੀ ਹੈ, ਸਾਨੂੰ ਦੇ ਰਿਹਾ 42%। ਇੱਕ ਬੰਦੇ 3-3 ਹਜ਼ਾਰ ਪੈਨਸ਼ਨ ਘੱਟ ਆ ਰਹੀ ਹੈ। ਇਹਦੇ ਬਾਰੇ ਅਸੀਂ ਪੁਰਜੋਰ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹ ਸਾਡੀ ਪੈਨਸ਼ਨ ਨੂੰ 16 ਡੀਏ ਦੇ ਕੇ ਮੁਲਾਜ਼ਮਾਂ ਨੂੰ ਸ਼ਾਂਤ ਕੀਤਾ ਜਾਵੇ। ਇੱਕ ਸਾਡਾ ਈਓ ਹੈਗਾ, ਸਾਡੀ ਹੈ ਨਾ ਬਜ਼ੁਰਗ ਭੈਣਾਂ ਭਰਾ ਹੈਗੀਆਂ, ਮਾਤਾਵਾਂ ਹੈਗੀਆਂ ਜਿਹੜੀਆਂ ਪੌੜੀਆਂ ਨਹੀਂ ਚੜ੍ਹ ਸਕਦੀਆਂ। ਸਾਨੂੰ ਸੰਗੀਤ ਈਓ ਸੀਗੇ, ਉਹ ਕਮਰਾ ਅਲਾਟ ਕਰ ਗਿਆ ਜੀ, ਮੀਟਿੰਗ ਹਾਲ। ਅਸੀਂ 3 2 ਸਾਲ ਮੀਟਿੰਗ ਕਰਦੇ ਰਹੇ ਹੋਏ ਉੱਥੇ। ਇਹ ਜਦੋਂ ਦਾ ਈਓ ਆਇਆ ਅਵਤਾਰ ਸੇਖੜੀ, ਇਹਨੇ ਸਾਨੂੰ ਮੀਟਿੰਗ ਦਾ ਕਮਰਾ ਹਾਲ ਬੰਦ ਕਰਤਾ। ਅਸੀਂ ਇਹਨੂੰ ਸਾਰੇ ਆਪਣੇ ਰਿਟਾਇਰ ਕਰਮੀ ਨੂੰ ਰਿਕੁਐਸਟ ਕਰਦੇ ਹਾਂ ਵੀ ਕਮਰਾ ਦੇ ਦਿਓ, ਬਜ਼ੁਰਗ ਲੇਡੀਜ਼ ਹੈ, ਬਜ਼ੁਰਗ ਜੈਂਟਸ ਹੈ ਜਿਨ੍ਹਾਂ ਦੇ ਗੋਡੇ ਖਰਾਬ ਹੈ। ਨਹੀਂ ਇਹਦੀ ਨਹੀਂ ਇਹ ਸਾਡੀ ਰਿਕੁਐਸਟ ਮੰਨੀ, ਫਿਰ ਇਹਦੀ ਪੰਜਾਬ ਸਰਕਾਰ ਦੇ ਸੈਕਟਰੀ ਤੋਂ ਵਿਜੀਲੈਂਸ ਜਾਂਚ ਕਰਾਵਾਂਗੇ ਇਹਦੀ ਫਿਰ ਅਸੀਂ, ਜੇ ਸਾਨੂੰ ਕਮਰਾ ਨਹੀਂ ਦਿੱਤਾ ਇਹਨੇ। ਤੇ ਹੁਣ ਸਾਰਿਆਂ ਨੇ ਇੱਕ ਸਾਡੀ ਐਲਟੀ ਦਾ ਪੰਗਾ ਹੈਗਾ। ਐਲਟੀ ਦੀ ਮੈਡਮ ਅਕਾਊਂਟੈਂਟ ਕਹਿੰਦੀ ਹੈ ਦੇ ਦਿਓ, ਨਿਚਲਾ ਕਲਰਕ ਨਹੀਂ ਦਿੰਦਾ। ਉਹਦੇ ਬਾਰੇ ਸਾਰਿਆਂ ਨੇ ਆਪਾਂ ਜਾਣਾ, ਅਕਾਊਂਟੈਂਟ ਮੈਡਮ ਦੇ ਕੋਲ ਜਾਣਾ, ਉਹਦੇ ਬਾਅਦ ਸਭ ਨੂੰ ਉੱਥੇ ਫ੍ਰੀ ਕਰ ਦਾਂਗੇ।